ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ 'ਚ ਬਹੁਤ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਹੁਣ, ਤੇ ਅੱਜ ਤੋਂ ਮੈਂ ਪਲਾਨ ਕੀਤਾ ਕਿ ਸਵੇਰੇ ਮਾਰਨਿੰਗ ਵਾਕ ਤੇ ਜ਼ਰੂਰ ਜਾਇਆ ਕਰਨਾ ਹੈ। ਹੈਲਥ ਸੈੱਟ ਕਰਨੀ ਹੈ ਹੁਣ ਆਪਾਂ ਛੁੱਟੀਆਂ ਦੇ ਵਿੱਚ, ਤੇ ਇਸ ਕਰਕੇ ਅੱਜ ਮੈਂ ਇਹੀ ਪਲਾਨ ਕੀਤਾ ਹੋਇਆ, ਵਾਕ ਤੇ ਚੱਲੀ ਹਾਂ ਮੈਂ। ਤੇ ਬਾਹਰ ਦਾ ਨਜ਼ਾਰਾ ਬਹੁਤ ਸੋਹਣਾ ਇੱਥੇ ਨਾ। ਐਕਚੁਅਲੀ ਪਿੰਡਾਂ ਕਰਕੇ ਥੋੜ੍ਹਾ ਜਿਹਾ ਮਤਲਬ ਹਵਾ ਠੰਡੀ ਠੰਡੀ ਆਉਂਦੀ ਹੈ, ਇੱਕਦਮ ਖੁੱਲ੍ਹਾ ਏਰੀਆ ਹੈ ਨਾ। ਬਾਹਰ ਮੌਸਮ ਬਹੁਤ ਸੋਹਣਾ ਠੰਡਾ ਹੋਇਆ ਹੋਇਆ, ਕਿਉਂਕਿ ਐਕਚੁਅਲੀ ਕੱਲ੍ਹ ਹਨੇਰੀ ਆ ਕੇ ਹਟੀ ਹੈ ਸ਼ਾਮ ਨੂੰ, ਥੋੜ੍ਹੀ ਜਿਹੀ ਬਾਰਿਸ਼ ਵੀ ਹੋਈ ਸੀ, ਪਰ ਗੰਦ ਵੀ ਉਨਾ ਹੀ ਪੈ ਗਿਆ। ਹੁਣ ਆ ਕੇ ਸਫਾਈ ਤੇ ਵੀ ਚੰਗੀ ਪਰੇਡ ਹੋਏਗੀ ਪੂਰਾ। ਪਰ ਇਹ ਹੈ ਕਿ ਮੌਸਮ ਠੰਡਾ ਹੋ ਗਿਆ ਥੋੜ੍ਹਾ। ਆਹ ਦੇਖੋ ਜੀ, ਬਾਹਰ ਇੱਕਦਮ ਖੁੱਲ੍ਹਾ ਏਰੀਆ, ਸ਼ਾਂਤੀ ਹੈ ਔਰ ਗੁਰਦੁਆਰਾ ਸਾਹਿਬ ਤੋਂ ਆਵਾਜ਼ ਆ ਰਹੀ ਹੈ। ਬਹੁਤ ਅੱਛਾ ਲੱਗ ਰਿਹਾ ਸਵੇਰੇ ਸਵੇਰੇ ਪਾਠ ਦਾ। ਆਪਾਂ ਨੇ ਐਕਸਰਸਾਈਜ਼ ਕਰ ਲਈ ਜੀ। ਅੱਜ ਮੈਂ ਲਓ ਜੀ ਵਰਡ ਨਹੀਂ ਬੋਲਣਾ, ਕਿਉਂਕਿ ਮਾਨ ਸਾਹਿਬ ਮੈਨੂੰ ਕਹਿੰਦੇ ਕਿ ਤੂੰ ਲਓ ਜੀ ਬਹੁਤ ਬੋਲਦੀ ਹੈ ਵਾਰ-ਵਾਰ ਵਿੱਚ, ਤੇ ਇਸ ਕਰਕੇ ਮੈਂ ਲਓ ਜੀ ਵਰਡ ਨਹੀਂ ਬੋਲੂੰਗੀ। ਐਕਸਰਸਾਈਜ਼ ਅੱਜ ਮੈਂ ਕਰਨੀ ਸੀ, ਸੈਰ ਕਰਿਆ ਹੀ ਐਕਸਰਸਾਈਜ਼ ਦਾ ਪਲਾਨ ਸੀ, ਪਰ ਯਸ਼ ਦਾ ਫੋਨ ਆ ਗਿਆ, ਇਸ ਕਰਕੇ ਫਿਰ ਮੈਂ ਉਸ ਤੋਂ ਬਾਅਦ ਐਕਸਰਸਾਈਜ਼ ਨਹੀਂ ਕੀਤੀ। ਹੁਣ ਕਾਫੀ ਟਾਈਮ ਹੋ ਗਿਆ, ਘੰਟਾ ਕੁ ਉਹਦੇ ਨਾਲ ਗੱਲਬਾਤ ਚੱਲਦੀ ਰਹੀ। ਹੁਣ ਲੱਗੀ ਭੁੱਖ ਤੇ ਅਸੀਂ ਮੈਂ ਪੋਹਾ ਕੀਤਾ ਆਪਣਾ ਤਿਆਰ। ਪੋਹਾ ਮੇਰਾ ਰੈਡੀ ਹੈ। ਮੈਂ ਆਪਣਾ ਪੋਹਾ ਰੈਡੀ ਕਰ ਲਿਆ, ਹੁਣ ਮੈਂ ਪੋਹਾ ਖਾਣ ਲੱਗੀ ਹਾਂ। ਤੇ ਮਾਨ ਸਾਹਿਬ ਪਰੌਂਠੇ ਹੀ ਖਾਂਦੇ ਆ, ਉਹ ਕਹਿੰਦੇ ਮੇਰੇ ਤਾਂ ਪਰੌਂਠੇ ਹੀ ਦੇ। ਸਾਡੇ ਵੀ ਨਾ ਵੈਸੇ ਪੁੱਠਾ ਹੀ ਹਿਸਾਬ ਹੈ, ਮਾਨ ਸਾਹਿਬ ਪਰੌਂਠੇ ਖਾ ਕੇ ਖੁਸ਼ ਹੈ, ਮੈਂ ਪੋਹਾ ਖਾ ਕੇ ਖੁਸ਼ ਹੈ, ਪਰ ਪਰੌਂਠੇ ਮੈਨੂੰ ਲੱਗ ਜਾਂਦੇ ਆ ਉਹਨਾਂ ਦੇ ਖਾਧੇ ਹੋਏ, ਔਰ ਮੇਰਾ ਪੋਹਾ ਉਹਨਾਂ ਨੂੰ ਲੱਗ ਜਾਂਦਾ ਖਾਧਾ ਹੋਇਆ। ਉਹ ਸਲਿਮ ਪਏ ਆ, ਆਪਾਂ ਪਰੌਂਠੇ ਲੱਗੀ ਜਾਂਦੇ ਆ ਆਪਾਂ ਨੂੰ ਹੀ ਦੇਖ ਦੇਖ ਕੇ, ਬਣਾਉਂਦੇ ਬਣਾਉਂਦੇ ਹੀ ਲੱਗੀ ਜਾਂਦੇ ਆ।
ਅੱਛਾ।
ਹਾਂਜੀ, ਤਿਆਰ?
ਹਾਂ, ਤਿਆਰ।
ਹੋਰ ਫੋਨ ਨਹੀਂ ਚੱਕਿਆ ਉਹਨਾਂ ਨੇ?
ਚੱਕਿਆ ਹੀ ਨਹੀਂ ਫੋਨ, ਜਾ ਕੇ ਪਤਾ ਕਰਨਾ ਪੈਣਾ।
ਅੱਛਾ, ਠੀਕ ਠੀਕ। ਚਲੋ ਜਾ ਕੇ ਹੀ ਦੇਖਦੇ ਹਾਂ ਫਿਰ, ਟੀਵੀ ਕਰ ਦੋ ਬੰਦ, ਫਿਰ ਚੱਲਦੇ ਹਾਂ।
ਹਾਂ ਹਾਂ, ਠੀਕ ਹੈ।
ਹਾਂ, ਚਲੋ ਜੀ, ਆਪਾਂ ਤਿਆਰ ਹੈ, ਹੁਣ ਆਪਾਂ ਨੇ ਜਾਣਾ ਹੈ। ਅੱਜ ਬਹੁਤ ਖਾਸ ਕੰਮ ਚੱਲੇ ਅੱਜ। ਮੈਂ ਦੋ ਸਾਲਾਂ ਤੋਂ ਰੌਲਾ ਪਾ ਰਹੀ ਹਾਂ ਇਹਨਾਂ ਨੂੰ, ਮੇਰਾ ਫਰਿੱਜ ਖਰਾਬ ਹੈ, ਪਾਣੀ ਬਹੁਤ ਛੱਡ ਰਿਹਾ ਸੀ, ਤੇ ਹੁਣ ਮੈਂ ਤਿਆਰ ਹਾਂ ਬਸ। ਅੱਜ ਅਸੀਂ ਫਰਿੱਜ ਦੇਖਣ ਜਾ ਰਹੇ ਹਾਂ, ਦੇਖਦੇ ਹਾਂ ਜੇ ਸਾਨੂੰ ਠੀਕ ਲੱਗਿਆ, ਪਸੰਦ ਆ ਗਿਆ ਤੇ ਅਸੀਂ ਚੱਕ ਲਿਆਵਾਂਗੇ। ਹੁਣ ਹੁਣ ਰੈਡੀ ਹਾਂ, ਬਾਹਰ ਵੇਟ ਕਰ ਰਹੇ ਹਾਂ ਤੇ ਚਲੋ ਫਰਿੱਜ। ਹੋਏ ਹੋਏ, ਗਰਮੀ 'ਚ ਕਿਹੜਾ ਕਿਤੇ ਜਾਣਾ ਸੌਖਾ ਹੀ ਪਿਆ।
ਹੂੰ।
ਗੱਡੀ ਬੜੀ ਗਰਮ ਪਈ ਹੈ, ਛੇਤੀ ਏਸੀ ਔਨ ਕਰੋ ਬੈਠ ਕੇ ਵਿੱਚ। ਹੋਰ ਤਪੀ ਪਈ ਹੈ ਗੱਡੀ ਪੂਰੀ।
ਹੈ ਏਸੀ ਵੀ ਗਰਮ ਸੇਕ ਮਾਰ ਰਿਹਾ ਪੂਰਾ। ਬਾਹਰਲਾ ਗੇਟ ਤਾਂ ਮੈਂ ਖੋਲਤਾ, ਮੈਂ ਕਿਹਾ ਜੇ ਉਹਨਾਂ ਨੇ ਆਉਣਾ ਹੋਏਗਾ ਤੇ ਅੰਦਰ ਆ ਸਕਦੇ ਆ।
ਉੱਪਰਲੀਆਂ ਚਾਬੀਆਂ ਹੈ ਉਹਨਾਂ ਦੀ।
ਉੱਪਰ ਵਾਲੀਆਂ ਤਾਂ ਹੈਗੀਆਂ ਉਹਨਾਂ ਕੋਲ। ਦੇਖਣ ਵਾਲੇ ਲੱਗਦਾ ਵੀ ਇਹ ਦਸ ਬੱਚੇ ਹੋਣਗੇ। ਇਹ ਧੁੱਪ ਪੈ ਰਹੀ ਹੈ ਪੂਰੀ। ਆ ਵੀ ਇੱਕ ਹੋ ਗਿਆ ਨਾ ਇਹਨਾਂ ਦੀ। ਹਾਂਜੀ, ਤੁਹਾਨੂੰ ਮੈਂ ਦੱਸਿਆ ਸੀ ਅੱਜ ਅਸੀਂ ਫਰਿੱਜ ਲੈਣ ਜਾ ਰਹੇ ਹਾਂ ਤੇ ਅੱਜ ਵੈਸੇ ਤਾਂ ਮੈਂ ਰਸਤੇ 'ਚ ਵਲੌਗ ਬਣਾਉਣਾ ਸੀਗਾ, ਪਰ ਬਹੁਤ ਥੱਕ ਗਏ, ਧੁੱਪ ਬਹੁਤ ਜ਼ਿਆਦਾ ਸੀਗੀ ਔਰ ਇੰਨੀ ਗਰਮੀ, ਇਹ ਗੱਡੀ ਵਿੱਚ ਚਾਹੇ ਏਸੀ ਵੀ ਜਿੰਨੇ ਮਰਜ਼ੀ ਹੋਣ, ਅੱਜ ਤਾਂ ਇਹ ਵੀ ਲੱਗ ਰਿਹਾ ਸੀ ਸਭ ਫੇਲ ਹੈ ਤੇ ਥੱਕ ਗਏ ਬੁਰੀ ਤਰ੍ਹਾਂ ਅਸੀਂ ਲੱਭਦੇ ਹੋਏ। ਕਾਫੀ ਸਾਰੀਆਂ ਸ਼ੋਪਸ ਘੁੰਮੀਆਂ ਤੇ ਫਾਈਨਲੀ ਇੱਕ ਸ਼ੋਪ ਤੋਂ ਸਾਨੂੰ, ਚਲ ਪੂਰਾ ਪਟਿਆਲਾ ਘੁੰਮ ਕੇ ਐਂਡ ਵਿੱਚ ਜਦੋਂ ਸ਼ੋਪ 'ਤੇ ਗਏ ਹਾਂ, ਜੋ ਸਾਨੂੰ ਚਾਹੀਦੀ ਸੀ ਚੀਜ਼ ਉਹ ਸਾਨੂੰ ਫਾਈਨਲੀ ਮਿਲ ਗਈ। ਅਸੀਂ ਆਪਣਾ ਫਰਿੱਜ ਲੈ ਆਏ ਤੇ ਹੁਣੇ ਫ- ਘਰ ਲੈ ਕੇ ਵੜੇ ਹੀ ਆ। ਥੋੜ੍ਹਾ ਜਿਹਾ ਕਾਫੀ ਥੱਕ ਗਏ ਸੀਗੇ, ਇਸ ਕਰਕੇ ਰਸਤੇ 'ਚ ਕਿਤੇ ਧੁੱਪ ਕਰਕੇ ਵਲੌਗ ਨਹੀਂ ਬਣਾ ਪਾਏ। ਤੇ ਫਾਈਨਲੀ ਅਸੀਂ ਆਪਣਾ ਫਰਿੱਜ ਲੈ ਆਏ। ਸੈਮਸੰਗ ਦਾ ਚਾਹੁੰਦੇ ਸੀ ਇਹ ਜਿਹੜਾ ਫਰਿੱਜ ਵੀਹ ਸਾਲ ਦੀ ਵਾਰੰਟੀ ਵਾਲਾ, ਉਹ ਆਪਾਂ ਲੈ ਆਏ। ਡਬਲ ਡੋਰ, ਮੈਂ ਕਾਫੀ ਟਾਈਮ ਤੋਂ ਕਹਿ ਰਹੀ ਸੀ ਕਿ ਮੈਂ ਡਬਲ ਡੋਰ ਫਰਿੱਜ ਲੈਣਾ ਤੇ ਉਹ ਲੈ ਕੇ ਆਈ ਹਾਂ ਹੁਣ। ਹੁਣ ਇਹਨੂੰ ਸਟਾਰਟ ਕਰਾਂਗੇ ਤੇ ਇਹਦੇ ਵਿੱਚ ਸਮਾਨ ਰੱਖਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਣੇ ਹਿੰਦੂ ਧਰਮ ਵਿੱਚ ਆਪਾਂ ਕੋਈ ਵੀ ਨਵੀਂ ਚੀਜ਼ ਲਿਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸ਼੍ਰੀ ਗਣੇਸ਼ ਕਰਦੇ ਹਾਂ ਉਸਦਾ। ਤੇ ਅੱਜ ਮੈਂ ਆਪਣੇ ਪਹਿਲਾਂ ਇਸ ਦਾ ਫਰਿੱਜ ਦਾ ਸ਼੍ਰੀ ਗਣੇਸ਼ ਕਰਨ ਲੱਗੀ ਹਾਂ। ਤੇ ਕਾਫੀ ਸਲਿੱਪਰੀ ਹੈ ਨਾ, ਇਸ ਤੇ ਛੱਪਦਾ ਵੀ ਨਹੀਂ ਪ੍ਰੋਪਰ। ਖੰਭਣੀ ਇਹਦਾ ਹੈਂਡਲ ਤਾਂ ਹੈ ਨਹੀਂ, ਇੱਥੇ ਰੱਖ ਦਿੰਦੇ ਹਾਂ, ਇੱਥੇ ਰੱਖ ਦਿੰਦੇ ਹਾਂ ਖੰਭਣੀ। ਤੇ ਗਣਪਤੀ ਜੀ ਇਹਨਾਂ ਨੂੰ ਸਥਾਪਿਤ ਕਰ ਦਿੰਦੇ ਹਾਂ ਉੱਪਰ ਹੀ ਫਰਿੱਜ ਦੇ। ਲਓ ਜੀ, ਗਣਪਤੀ ਜੀ ਕਿੱਥੇ ਗਏ? ਦਿਖ ਨਹੀਂ ਰਹੇ ਗਣਪਤੀ ਜੀ ਤਾਂ। ਚਲੋ ਜੀ, ਗਣਪਤੀ ਬੱਪਾ ਮੋਰੀਆ। ਇਹਨੂੰ ਸਟਾਰਟ ਕਰ ਦਿਓ ਤੁਸੀਂ ਹੁਣ, ਹਨਾ? ਸਟਾਰਟ ਕਰਕੇ ਪਿੱਛੋਂ ਦੀ ਨਾ ਪਲੱਗ ਇਹਦਾ ਇੱਧਰ ਨੂੰ ਲਿਆਉਣਾ ਪੈਣਾ, ਘੁਮਾ ਕੇ ਨਾ ਪਲੱਗ ਲਿਆ ਕੇ ਇੱਧਰ ਨੂੰ। ਇਹ ਤਾਂ ਕਾਫੀ ਉੱਚਾ ਬਈ। ਸਟਾਰਟ ਕਰ ਦਿਓ। ਲੈ ਤੁਸੀਂ ਸਟਾਰਟ ਕਰ ਦਿਓ, ਮੈਂ ਬਣਾ ਦਿੰਦੀ ਹਾਂ। ਕੋਈ ਨਾ, ਮੈਂ ਬਣਾ ਦਿੰਦੀ, ਤੁਸੀਂ ਸਟਾਰਟ ਕਰੋ। ਮੇਰਾ ਤਾਂ ਹੱਥ ਵੀ ਨਹੀਂ ਜਾਣਾ ਵਿੱਚ ਨੂੰ, ਤੁਹਾਨੂੰ ਤੁਹਾਨੂੰ ਹੀ ਕਰਨਾ ਪੈਣਾ ਇਹ।
ਇਹ ਫਾਈਨਲੀ ਥੋੜਾ ਜਿਹਾ ਹੋਰ ਓਪਨ ਹੋ ਸਕਦਾ ਉਧਰ ਨੂੰ। ਤੇ ਫਾਈਨਲੀ ਆਪਾਂ ਨੇ ਸਮਾਨ ਫਰਿੱਜ ਵਿੱਚ ਰੱਖ ਕੇ ਫਰਿੱਜ ਆਪਣਾ ਸਜਾਤਾ। ਕਾਫੀ ਸਪੇਸੀਅਸ ਹੈ, ਕਾਫੀ ਸਮਾਨ ਆ ਗਿਆ ਇਹਦੇ ਵਿੱਚ। ਇੱਧਰ ਵੀ ਕਾਫੀ ਫਰੀਜ਼ਰ 'ਚ ਵੀ ਕਈ ਕੁਛ ਆ ਗਿਆ ਇੱਕਦਮ, ਮਸਾਲੇ ਮਸੂਲੇ ਸਾਰੇ। ਤੇ ਇਸ ਦੇ ਨਾਲ ਹੀ ਮੈਂ ਅੱਜ ਦਾ ਵਲੋਗ ਇੱਥੇ ਹੀ ਖਤਮ ਕਰ ਰਹੀ ਹਾਂ। Pls like, ਸ਼ੇਅਰ ਤੇ subscribe ਜ਼ਰੂਰ ਕਰ ਦਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੇ ਵਲੋਗ ਕਿੱਦਾਂ ਦੇ ਲੱਗਦੇ ਆ ਔਰ ਅਸੀਂ ਇਸ ਦੀ ਇੰਪਰੂਵਮੈਂਟ ਵਾਸਤੇ ਹੋਰ ਕੀ ਕਰ ਸਕਦੇ ਹਾਂ। Thank you.